ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ, ਕਈਆਂ ਦੇ ਆਪਣੇ ਮਨ 'ਚ ਹੁੰਦਾ ਆ ਵੀ ਬਰਸੀਨ ਨੂੰ ਪਹਿਲੇ ਪਾਣੀ ਤੋਂ ਪਹਿਲਾਂ DAP ਪਾ ਦਈਏ ਜਾਂ ਕਿ ਯੂਰੀਆ ਪਾ ਦਈਏ, ਆਪਾਂ ਨੂੰ ਕੀ ਪਾਈਏ ਜਿਹਨਾਂ ਬਰਸੀਨ ਪੀਲਾ ਨਾ ਪਵੇ ਅਤੇ ਬਹੁਤ ਛੇਤੀ ਵਾੜ ਆਪਾਂ ਨੂੰ ਦੇ ਦੇਵੇ। ਅਤੇ ਆਹ ਤੁਸੀਂ ਦੇਖ ਸਕਦੇ ਆਪਣਾ ਬਰਸੀਨ 20 ਦਿਨ ਦਾ ਹੋ ਗਿਆ ਅਤੇ ਇਸ ਨੂੰ ਆਪਾਂ ਪਹਿਲੇ ਪਾਣੀ 'ਤੇ ਕੀ ਦੇਣਾ? ਪਹਿਲੇ ਪਾਣੀ 'ਤੇ ਜੇ ਆਪਾਂ DAP, ਵੈਸੇ ਤਾਂ ਬਿਜਾਈ ਵੇਲੇ ਫਾਸਫੋਰਸ ਪੂਰੀ ਕਰ ਦੇਣੀ ਚਾਹੀਦੀ ਆ ਅਤੇ ਸਾਰਾ ਖਾਦਾਂ ਪਾ ਕੇ। ਬਾਕੀ ਇਸ ਟਾਈਮ ਆਪਾਂ ਇਹਨੂੰ ਗਰੋਥ ਲਈ ਦੇ ਸਕਦੇ ਹਾਂ। ਆਪਾਂ ਲੈਣੀ ਹੈਗੀ ਘੱਟ ਤੋਂ ਘੱਟ, ਆਪਾਂ ਪਰਖਿਆ ਹੋਇਆ ਫਾਰਮੂਲਾ ਇਹੋ, ਘੱਟ ਤੋਂ ਘੱਟ ਵੀ ਇੱਕ ਕਨਾਲ ਦੀ 20 ਤੋਂ 30 ਕਿੱਲੋ ਗਲੀ ਸੜੀ ਰੂੜੀ ਜਾਂ vermicompost ਕਹਿ ਸਕਦੇ, ਬਿਲਕੁਲ ਚਾਹ ਪੱਤੀ ਵਰਗੀ ਹੋਣੀ ਚਾਹੀਦੀ ਹੈ। ਅਤੇ ਇਸ ਦੇ ਵਿੱਚ ਆਪਾਂ ਐਡ ਕਰਨਾ ਇੱਕ ਕਨਾਲ ਦਾ ਦੇ ਹਿਸਾਬ ਨਾਲ ਅੱਧਾ ਕਿੱਲੋ NPK ਜਿਹੜਾ 19 19 ਆਉਂਦਾ ਆ, NPK 19 19 ਆਉਂਦਾ, 19 19 ਜਿਹੜਾ ਸਪਰੇਅ ਵਾਲਾ ਆਉਂਦਾ, ਉਹ ਵਾਲਾ ਲੈਣਾ ਆਪਾਂ ਅੱਧਾ ਕਿੱਲੋ, ਮਤਲਬ 500 ਗ੍ਰਾਮ ਇੱਕ ਕਨਾਲ ਦਾ, ਅਤੇ 20, 30, 50 ਕਿੱਲੋ ਤੱਕ ਵੀ ਰੂੜੀ ਲੈ ਸਕਦੇ ਹਾਂ। ਰੂੜੀ ਬਿਲਕੁਲ ਡੀਕੰਪੋਜ਼ ਹੋਣੀ ਚਾਹੀਦੀ, ਨਹੀਂ ਤਾਂ ਇਹਨੇ ਆਪ ਹੀ ਰੂੜੀ ਨੇ ਇਸਦਾ ਅਸਰ ਖਾ ਜਾਣਾ ਹੁੰਦਾ। ਅਤੇ ਇਸ ਹਿਸਾਬ ਨਾਲ ਆਪਾਂ ਲੈ ਕੇ ਅਤੇ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਤੇ ਘੱਟੋ ਘੱਟ 4 ਤੋਂ 5 ਘੰਟੇ ਇਸ ਨੂੰ ਜਾਂ ਇੱਕ ਦਿਨ ਵੀ ਛੱਡ ਸਕਦੇ ਹਾਂ ਵਿੱਚ ਇਸ ਦੇ, ਜਿਹੜਾ ਕਿ NPK ਚੰਗੀ ਤਰ੍ਹਾਂ ਰੂੜੀ ਵਿੱਚ ਰਚ ਜਾਵੇ। ਫਿਰ ਆਪਾਂ ਪਾਣੀ ਦੇਣ ਤੋਂ ਘੰਟਾ 2 ਘੰਟੇ ਪਹਿਲਾਂ ਵੀ ਛੱਟਾ ਲਾ ਸਕਦੇ ਹਾਂ, ਇੱਕ ਦਿਨ ਪਹਿਲਾਂ ਵੀ ਛੱਟਾ ਲਾ ਸਕਦੇ ਹਾਂ, 2 ਦਿਨ ਪਹਿਲਾਂ ਵੀ ਛੱਟਾ ਲਾ ਸਕਦੇ ਹਾਂ ਇਸ ਰੂੜੀ ਦਾ। ਅਤੇ ਆਹ ਰੂੜੀ 30 ਕਿੱਲੋ ਤੋਂ ਘੱਟ ਨਹੀਂ ਹੋਣੀ ਚਾਹੀਦੀ, ਪਲੱਸ ਹੀ ਹੋਵੇ, 40-50 ਕਿੱਲੋ ਹੋਵੇ ਤਾਂ ਓਨਾ ਵਧੀਆ। ਅਤੇ ਬਿਲਕੁਲ ਡੀਕੰਪੋਜ਼ ਹੋਣੀ ਚਾਹੀਦੀ ਚਾਹ ਪੱਤੀ ਵਾਂਗੂ ਇਸ ਹਿਸਾਬ ਨਾਲ। vermicompost ਆਪਣੇ ਤੋਂ ਤਾਂ ਆਹ, ਅਤੇ vermicompost ਹੀ ਹੋਣੀ ਚਾਹੀਦੀ ਹੈ ਵੈਸੇ ਤੌਰ ਤਾਂ। ਅਤੇ ਜਾਂ ਕਿ ਪੱਤਿਆਂ ਦੀ ਖਾਦ ਵੀ ਲੈ ਸਕਦੇ ਹਾਂ। ਪੱਤਿਆਂ ਦੀ ਖਾਦ ਦਾ ਰਿਜ਼ਲਟ ਵੀ ਇਸ ਤੋਂ ਵੀ ਜ਼ਿਆਦਾ ਵਧੀਆ ਹੁੰਦਾ, ਉਹ ਵੀ ਇਸੇ ਤਰ੍ਹਾਂ ਦੀ ਹੁੰਦੀ ਆ। ਅਤੇ ਆਪਾਂ ਪੱਤਿਆਂ ਦੀ ਖਾਦ ਵੀ ਬਹੁਤ ਯੂਜ਼ ਕਰੀਦੀ ਆ। ਅਤੇ ਪੱਤੇ ਦੀ ਖਾਦ ਦਾ ਰਿਜ਼ਲਟ ਤਾਂ vermicompost ਨਾਲ ਵੀ, ਰੂੜੀ ਨਾਲ ਵੀ ਉੱਪਰ ਆ, ਸਾਰੀਆਂ ਚੀਜ਼ਾਂ ਨਾਲ ਉੱਪਰ ਆ। ਅਤੇ ਇਸ ਤਰ੍ਹਾਂ ਇਸ ਨੂੰ ਮਿਕਸ ਕਰਕੇ ਅਤੇ ਆਪਾਂ ਥੋੜ੍ਹਾ ਟਾਈਮ ਛੱਡ ਦੇਣਾ, ਜਿਹੜਾ ਕਿ NPK ਚੰਗੀ ਤਰ੍ਹਾਂ ਇਸ ਵਿੱਚ ਰਚ ਜਾਵੇ ਅਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ ਇਹਦਾ। ਪਰ ਇਹ ਫਾਰਮੂਲਾ ਵਰਤਣਾ ਆਪਾਂ ਪਾਣੀ ਤੋਂ ਪਹਿਲਾਂ ਆ, ਪਾਣੀ ਤੋਂ ਬਾਅਦ 'ਚ ਵਰਤੇ ਦਾ ਇੰਨਾ ਰਿਜ਼ਲਟ ਨਹੀਂ ਵਧੀਆ, ਪਾਣੀ ਤੋਂ ਪਹਿਲਾਂ ਵਰਤਣਾ ਆਪਾਂ। ਅਤੇ ਬਾਕੀ ਆਪਾਂ ਪਾਣੀ ਲਾ ਦੇਣਾ ਅਤੇ ਬਾਅਦ ਵਿੱਚ ਆਪਾਂ ਹੋ ਸਕੇ ਤਾਂ ਆਪਾਂ ਕਿੱਲੋ 1.5 ਕਿੱਲੋ ਤੱਕ ਯੂਰੀਆ ਕਨਾਲ ਦਾ ਪਾਉਣਾ, ਇਸ ਤੋਂ ਜ਼ਿਆਦਾ ਨਹੀਂ ਪਾਉਣਾ। ਅਤੇ ਆਪਣੇ ਪੱਠੇ ਜਦੋਂ 20 ਦਿਨ ਦੇ ਪੱਠਿਆਂ ਨਾਲ ਆਪਾਂ ਇਹ ਕੀਤਾ ਤਾਂ ਆਪਣੇ ਪੱਠੇ 10 ਦਿਨਾਂ ਵਿੱਚ ਵੱਢਣ ਵਾਲੇ ਹੋ ਜਾਣਗੇ, ਤਿਆਰ ਹੋ ਜਾਣਗੇ ਬਹੁਤ ਆਰਾਮ ਨਾਲ। ਬਹੁਤ ਜ਼ਿਆਦਾ ਵਧੀਆ ਗਰੋਥ ਕਰਾਉਂਦਾ ਅਤੇ ਆਪਣਾ ਵਰਤਿਆ ਹੋਇਆ ਫਾਰਮੂਲਾ ਉਹ। ਬਾਕੀ ਆਪਾਂ ਅੱਗੇ ਵੀਡੀਓ ਪਾਵਾਂਗੇ ਬਰਸੀਨ ਜੇ ਫਿਰ ਵੀ ਆਪਾਂ ਡਾਊਨ ਆ ਤਾਂ ਆਪਾਂ ਕਿਹੜੀਆਂ ਸਪਰੇਆਂ ਨਾਲ ਆਪਾਂ ਛੇਤੀ ਇਹਨੂੰ ਕਾਇਮ ਕਰ ਸਕਦੇ ਹਾਂ, ਉਹ ਆਪਾਂ ਅੱਗੇ ਵੀਡੀਓ ਹੋਰ ਸ਼ੇਅਰ ਕਰਦੇ ਰਵਾਂਗੇ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।